ਡੈਫੀਨੇਟਲੀ ਜੀ, ਇਹ 2027 ਦਾ ਸੈਮੀਫਾਈਨਲ ਸੀ ਤੇ ਇਸ ਤੋਂ ਵੀ ਵੱਡੀ ਜਿੱਤ ਹੈ ਜਿਹੜੀ 27 ਦੇ ਵਿੱਚ ਫਾਈਨਲ ਦੇ ਵਿੱਚ ਹੋਏਗੀ। ਡੈਫੀਨੇਟਲੀ ਜੀ, ਲੋਕਾਂ ਨੇ ਜਿਤਾ ਦਿੱਤਾ। ਹੁਣ ਮੰਤਰੀ ਬਣਾਉਣ ਦਾ ਕੰਮ ਹੈ ਜਿਹੜਾ ਉਹ kejriwal ਸਾਹਿਬ ਦਾ ਤੇ ਮਾਨ ਸਾਹਿਬ ਦਾ, ਤੇ ਉਹ ਵੀ ਜਲਦੀ ਪੂਰਾ ਹੋਊਗਾ।
ਸਾਰੇ ਲੁਧਿਆਣੇ ਨੂੰ ਮੁਬਾਰਕਾਂ, ਤੁਹਾਨੂੰ ਪ੍ਰੈਸ ਦੇ ਭਰਾਵਾਂ ਨੂੰ ਮੁਬਾਰਕਾਂ, ਤੁਹਾਡੇ ਦਰਸ਼ਕਾਂ ਨੂੰ ਮੁਬਾਰਕਾਂ। ਚਲੋ ਹਲੇ ਪਹਿਲਾਂ ਅੱਜ ਦਾ ਸਰਟੀਫਿਕੇਟ ਲੈ ਲਈਏ, ਅਗਲੀ ਗੱਲ ਬਾਅਦ ਚ ਕਰਾਂਗੇ।
ludhiana. ਤਾਂ ਬਿਲਕੁਲ ਇੱਕ ਵੱਡੀ ਜਿੱਤ ਹਾਸਲ ਕੀਤੀ ਹੈ ludhiana ਪੱਛਮੀ ਦੀ ਜਿਮਣੀ ਚੋਣ ਦੇ ਵਿੱਚ ਆਮ ਆਦਮੀ ਪਾਰਟੀ ਦੇ ਉਮੀਦਵਾਰ sanjeev arora ਉਹਨਾਂ ਨੇ, Aman arora ਉਹਨਾਂ ਦੇ ਨਾਲ ਨਜ਼ਰ ਆ ਰਹੇ ਨੇ। ਤਾਂ ਦੇਖ ਸਕਦੇ ਹੋ ਤੁਸੀਂ, ਨਾਲ ਤਰੁਣਪ੍ਰੀਤ ਸਿੰਘ ਸੋਂਦ ਹੋਣੀ ਜਿਹੜੇ ਨੇ ਮੰਤਰੀ, ਉਹ ਵੀ ਪਹੁੰਚੇ ਨੇ। ਸਾਹਿਬ, ਕਿਵੇਂ ਦੇਖਦੇ ਹੋ, ਇੱਕ ਸ਼ਾਨਦਾਰ ਜਿੱਤ ਹੋਈ ਹੈ?
ਲੋਕਾਂ ਦਾ ਬਹੁਤ ਬਹੁਤ ਧੰਨਵਾਦ ਜੀ ਜਿਨ੍ਹਾਂ ਨੇ ਏਡਾ ਵੱਡਾ ਸਾਥ ਦਿੱਤਾ।
ਕਿਵੇਂ ਦੇਖਦੇ ਹੋ, ਇੱਕ ਸੈਮੀਫਾਈਨਲ ਕਿਹਾ ਜਾ ਰਿਹਾ ਸੀ ਕਿ ਇਹ 2027 ਦੀਆਂ ਚੋਣਾਂ ਦਾ ਸੈਮੀਫਾਈਨਲ ਹੈ।
ਡੈਫੀਨੇਟਲੀ ਜੀ, ਇਹ 2027 ਦਾ ਸੈਮੀਫਾਈਨਲ ਸੀ ਤੇ ਜਿੱਡੀ ਵੱਡੀ ਜਿੱਤ ਸੈਮੀਫਾਈਨਲ ਦੇ ਵਿੱਚ ਹੋਇਆ, ਇਸ ਤੋਂ ਵੀ ਵੱਡੀ ਜਿੱਤ ਹੈ ਜਿਹੜੀ 27 ਦੇ ਵਿੱਚ ਫਾਈਨਲ ਦੇ ਵਿੱਚ ਹੋਏਗੀ।
ਜਦੋਂ ਅਰਵਿੰਦ kejriwal ਹੋਣੀ, ਭਗਵੰਤ ਸਿੰਘ ਮਾਨ ਹੋਣੀ ludhiana ਪਹੁੰਚੇ ਸੀ ਚੋਣ ਪ੍ਰਚਾਰ ਦੇ ਲਈ, ਕਹਿੰਦੇ ਸੀ sanjeev arora ਉਹਨਾਂ ਨੂੰ ਲੋਕਾਂ ਨੂੰ ਕਿ ਤੁਸੀਂ ਜਿਤਾਓ ਇਹਨਾਂ ਨੂੰ, ਅਸੀਂ ਮੰਤਰੀ ਬਣਾਵਾਂਗੇ, ਅੱਜ ਜਿਤਾਓ, ਕੱਲ੍ਹ ਮੰਤਰੀ ਬਣਾ ਦਾਂਗੇ।
ਡੈਫੀਨੇਟਲੀ ਜੀ, ਲੋਕਾਂ ਨੇ ਜਿਤਾ ਦਿੱਤਾ। ਹੁਣ ਮੰਤਰੀ ਬਣਾਉਣ ਦਾ ਕੰਮ ਹੈ ਜਿਹੜਾ ਉਹ kejriwal ਸਾਹਿਬ ਦਾ ਤੇ ਮਾਨ ਸਾਹਿਬ ਦਾ, ਤੇ ਉਹ ਵੀ ਜਲਦੀ ਪੂਰਾ ਹੋਊਗਾ।
ਰਾਜ ਸਭਾ ਦੀ ਸੀਟ ਖਾਲੀ ਹੋ ਗਈ ਹੈ, ਉਸ ਦੇ ਵਿੱਚ ਕਿਹਨਾਂ ਨੂੰ ਭੇਜਣ ਜਾ ਰਹੇ ਹੋ ਹੁਣ?
ਇਹਦਾ ਫੈਸਲਾ ਅਰਵਿੰਦ kejriwal ਜੀ ਔਰ ਭਗਵੰਤ ਮਾਨ ਜੀ ਹੋਣੀ ਆਪਸ ਵਿੱਚ ਬੈਠ ਕੇ ਲੈਣਗੇ।
ਤਾਂ ਬਿਲਕੁਲ sanjeev arora ਹੋਣੀ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ, ਉਹ ਵੀ ਨਜ਼ਰ ਆ ਰਹੇ ਨੇ, ਨਾਲ ਸੋਹਣ ਸਾਹਿਬ ਬੈਠੇ ਨੇ ਖੰਨਾ ਤੋਂ ਜਿਹੜੇ ਮੰਤਰੀ ਨੇ। ਅਰੋੜਾ ਸਾਹਿਬ, ਸਭ ਤੋਂ ਪਹਿਲਾਂ ਮੁਬਾਰਕਾਂ ਬਹੁਤ ਬਹੁਤ।
ਸਾਰੇ ਲੁਧਿਆਣੇ ਨੂੰ ਮੁਬਾਰਕਾਂ, ਤੁਹਾਨੂੰ ਪ੍ਰੈਸ ਦੇ ਭਰਾਵਾਂ ਨੂੰ ਮੁਬਾਰਕਾਂ, ਤੁਹਾਡੇ ਦਰਸ਼ਕਾਂ ਨੂੰ ਮੁਬਾਰਕਾਂ।
ਕਿਵੇਂ ਦੇਖਦੇ ਹੋ, ਇੱਕ ਵੱਡੀ ਜਿੱਤ ਹਾਸਲ ਕੀਤੀ ਹੈ ludhiana ਦੇ ਵਿੱਚ?
ਬੜੀ ਖੁਸ਼ੀ ਹੈ ਜੀ ਔਰ ਮੈਂ ਸਾਰੇ ਲੁਧਿਆਣੇ ਨੂੰ ਵਧਾਈਆਂ ਦਿੰਦਾ। ਹਾਂਜੀ,
ਹੁਣ ਮੰਤਰੀ ਬਣਨ ਜਾ ਰਹੇ ਹੋ, ਭਗਵੰਤ ਸਿੰਘ ਮਾਨ ਉਹਨਾਂ ਨੇ ਕਿਹਾ ਸੀ ਕਿ ਤੁਸੀਂ ludhiana ਵਾਸੀਓ sanjeev arora ਨੂੰ ਐਮਐਲਏ ਬਣਾਓ, ਮੈਂ ਮੰਤਰੀ ਬਣਾਉਂਗਾ।
ਚਲੋ ਹਲੇ ਪਹਿਲਾਂ ਅੱਜ ਦਾ ਸਰਟੀਫਿਕੇਟ ਲੈ ਲਈਏ, ਅਗਲੀ ਗੱਲ ਬਾਅਦ ਚ ਕਰਾਂਗੇ।
ludhiana ਦੇ ਲੋਕਾਂ ਨੂੰ ਖਾਸ ਕਰਕੇ ਕੀ?
ਮੈਂ ludhiana ਵਾਸੀਆਂ ਨੂੰ ਸ਼ੁਕਰਗੁਜ਼ਾਰ ਹਾਂ ਔਰ ਉਹਨਾਂ ਨੂੰ ਵਧਾਈਆਂ।
ਤਾਂ ਬਿਲਕੁਲ ਗੱਲਬਾਤ ਕੀਤੀ ਹੈ sanjeev arora ਜਿਹੜੇ ਨੇ, ਜਿਨ੍ਹਾਂ ਨੇ ਇੱਕ ਵੱਡੀ ਜਿੱਤ ਜਿਹੜੀ ਹਾਸਲ ਕੀਤੀ ਹੈ ludhiana ਦੇ ਵਿੱਚ, ਤਾਂ ਆਪਣਾ ਸਰਟੀਫਿਕੇਟ ਜਿਹੜਾ ਜਿੱਤ ਦਾ ਸਰਟੀਫਿਕੇਟ ਲੈਣ ਦੇ ਲਈ ਕਾਊਂਟਿੰਗ ਸੈਂਟਰ ਤੇ ਪਹੁੰਚੇ ਨੇ sanjeev arora ਹੋਣੀ। ਨਾਲ ਉਹਨਾਂ ਦੇ ਗੱਡੀ ਦੇ ਵਿੱਚ ਜਿਹੜੇ ਕੈਬਨਿਟ ਮੰਤਰੀ ਨੇ Aman arora ਹੋਣੀ, ਉਹ ਵੀ ਨਜ਼ਰ ਆ ਰਹੇ ਨੇ ਤੇ ਨਾਲ ਕੈਬਨਿਟ ਮੰਤਰੀ ਤਰੁਣਪ੍ਰੀਤ ਸਿੰਘ ਸੋਂਦ ਜਿਹੜੇ ਨੇ, ਉਹਨਾਂ ਦਾ ਕਹਿਣਾ ਕਿ ਲੋਕਾਂ ਦਾ ਬਹੁਤ ਬਹੁਤ ਧੰਨਵਾਦ ਜਿਹੜਾ ਇੱਥੋਂ ਤੱਕ ਲੋਕਾਂ ਨੇ ਪਹੁੰਚਾਇਆ, ਲੁਧਿਆਣੇ ਦੇ ਲੋਕਾਂ ਨੇ ਜਿੱਤ ਜਿਹੜੀ ਹੈ ਮੇਰੇ ਹਿੱਸੇ ਪਾਈ। ਤਾਂ ਬਿਲਕੁਲ ਆਪਣੀ ਜਿੱਤ ਦਾ ਸਰਟੀਫਿਕੇਟ ਲੈਣ ਦੇ ਲਈ ludhiana ਕਾਊਂਟਿੰਗ ਸੈਂਟਰ ਦੇ ਬਾਹਰ ਪਹੁੰਚੇ ਨੇ ਜਿਹੜੇ ludhiana ਪੱਛਮੀ ਤੋਂ ਉਮੀਦਵਾਰ ਸੀਗੇ ਆਮ ਆਦਮੀ ਪਾਰਟੀ ਦੇ, ਜਿਨ੍ਹਾਂ ਨੇ ਕਰੀਬ 10,637 ਵੋਟਾਂ ਦੇ ਨਾਲ ਇੱਕ ਵੱਡੀ ਜਿੱਤ ਜਿਹੜੀ ਹੈ ਉਹ ਹਾਸਲ ਕੀਤੀ ਹੈ ludhiana ਦੇ ਵਿੱਚ।
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ Punjab ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D5 channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।